ਸਾਹਿਬ, ਕਿਵੇਂ ਦੇਖਦੇ ਹੋ? ਇੱਕ ਪਾਸੇ ਕਿਸਾਨ ਆਗੂ ਕਿਸਾਨੀ ਦੀ ਲੜਾਈ ਇੱਕ ਪਾਸੇ ਲੜ ਰਹੇ ਹੋ, ਦੂਜੇ ਪਾਸੇ ਇਹ ਪਾਣੀਆਂ ਦਾ ਮੋਰਚਾ ਵੀ ਲੱਗਣ ਨੂੰ ਤਿਆਰ ਹੋ ਗਿਆ।
ਮਸਲੇ ਨੇ ਜਿਹੜੇ, ਇਹ ਤਾਂ ਮਸਲਾ ਜਿਹੜਾ ਪੰਜਾਬ ਦਾ ਬਹੁਤ ਵੱਡਾ ਮਸਲਾ ਹੈ। ਪੰਜ ਦਰਿਆਵਾਂ ਦੀ ਧਰਤੀ ਹੈ ਜਿਹੜੀ, ਇਹਦਾ ਪਾਣੀ ਡੂੰਘਾ ਜਾ ਰਿਹਾ, ਪਾਣੀ ਗੰਧਲਾ ਹੋ ਰਿਹਾ, ਪਾਣੀ ਸਾਂਭਿਆ ਨਹੀਂ ਜਾ ਰਿਹਾ। ਅਸੀਂ ਅੱਜ ਲੁਧਿਆਣੇ ਦੇ ਵਿੱਚ ਇਕੱਠੇ ਹੋਏ ਆ। ਬੁੱਢੇ ਨਾਲੇ ਦੇ ਗੰਦੇ ਪਾਣੀ ਦੀ ਸਮੱਸਿਆ ਇਹ ਜਦੋਂ ਤੋਂ ਮੈਂ ਜਵਾਨ ਹੋਇਆ ਉਦੋਂ ਤੋਂ ਹੀ ਸੁਣਦਾ ਆ ਰਿਹਾ ਔਰ
ਤਾਂ ਜੋ ਪੰਜਾਬ ਦੇ ਮੁੱਖ ਮੰਤਰੀ ਨੇ ਜਾਂ ਵਿਧਾਨ ਸਭਾ ਦੇ ਸਪੀਕਰ ਕੁਲਤਾਰ ਸੰਧਵਾਂ, ਉਹ ਜਦੋਂ ਸਰਕਾਰ 'ਚ ਨਹੀਂ ਸੀ, ਇੱਥੇ ਹੀ ਬਲੀਪੁਰ ਪਿੰਡ 'ਚ ਆਉਂਦੇ ਰਹੇ ਨੇ, ਜਿੱਥੇ ਬੁੱਢਾ ਨਾਲਾ ਸਤਲੁਜ ਦਰਿਆ ਦੇ ਵਿੱਚ ਮਿਕਸ ਹੁੰਦਾ।
ਐਮਐਲਏ ਨੇ ਆਪਣਾ ਹੀ ਧਰਿਆ ਹੋਇਆ ਨੀਂਹ ਪੱਥਰ ਹੈ ਜਿਹੜਾ ਤੋੜਤਾ, ਬਿਊਰੋਕ੍ਰੇਸੀ ਨੂੰ ਉਹਨੇ ਦੋਸ਼ੀ ਠਹਿਰਾਇਆ।
ਲੁਧਿਆਣੇ ਦੇ ਵਿੱਚ ਮੌਜੂਦ ਹਾਂ, ਜਿੱਥੇ ਕਿ ਅੱਜ ਵੱਡਾ ਮੋਰਚਾ ਲਗਾਇਆ ਗਿਆ, ਇੱਕ ਮਾਰਚ ਕੱਢਿਆ ਜਾਣਾ ਪੰਜਾਬ ਦੇ ਪਾਣੀਆਂ ਦੇ ਲਈ। ਲੁਧਿਆਣੇ ਦੇ ਵਿੱਚ ਜੋ ਗੰਦੇ ਨਾਲੇ ਦਾ ਮਸਲਾ, ਕਾਲੇ ਪਾਣੀ ਦਾ ਮਸਲਾ, ਤਾਂ ਉੱਥੇ ਕਿਸਾਨ ਪਹੁੰਚੇ ਨੇ। ਕਿਸਾਨ ਆਗੂ ਡਾਕਟਰ ਦਰਸ਼ਨਪਾਲ ਸਿੰਘ ਸਾਡੇ ਨਾਲ ਮੌਜੂਦ ਨੇ। ਡਾਕਟਰ ਸਾਹਿਬ, ਕਿਵੇਂ ਦੇਖਦੇ ਹੋ? ਇੱਕ ਪਾਸੇ ਕਿਸਾਨ ਆਗੂ ਕਿਸਾਨੀ ਦੀ ਲੜਾਈ ਇੱਕ ਪਾਸੇ ਲੜ ਰਹੇ ਹੋ, ਦੂਜੇ ਪਾਸੇ ਇਹ ਪਾਣੀਆਂ ਦਾ ਮੋਰਚਾ ਵੀ ਲੱਗਣ ਨੂੰ ਤਿਆਰ ਹੋ ਗਿਆ।
ਦੇਖੋ, ਸਾਡੀਆਂ ਕਿਸਾਨ ਜਥੇਬੰਦੀਆਂ ਕੋਲ ਕਿਸੇ ਦੇ ਵਿਆਹ ਤੋਂ ਬਾਅਦ ਕੁੜੀ ਤੇ ਘਰ ਵਾਲੇ ਦਾ ਝਗੜਾ ਰਹਿੰਦਾ, ਸਹੁਰਿਆਂ ਤੇ ਕੁੜੀ ਦਾ, ਉਹ ਮਸਲੇ ਵੀ ਆਉਂਦੇ ਨੇ। ਕਿਸਾਨਾਂ ਦਾ ਝਗੜਾ ਹੋ ਜਾਂਦਾ, ਉਹ ਮਸਲੇ ਵੀ ਆਉਂਦੇ ਨੇ। ਸੋ ਇਹ ਮਸਲੇ ਨੇ ਜਿਹੜੇ, ਇਹ ਤਾਂ ਮਸਲਾ ਜਿਹੜਾ ਪੰਜਾਬ ਦਾ ਬਹੁਤ ਵੱਡਾ ਮਸਲਾ ਹੈ। ਪੰਜ ਦਰਿਆਵਾਂ ਦੀ ਧਰਤੀ ਹੈ ਜਿਹੜੀ, ਇਹਦਾ ਪਾਣੀ ਡੂੰਘਾ ਜਾ ਰਿਹਾ, ਪਾਣੀ ਗੰਧਲਾ ਹੋ ਰਿਹਾ, ਪਾਣੀ ਸਾਂਭਿਆ ਨਹੀਂ ਜਾ ਰਿਹਾ ਔਰ ਕਦੇ-ਕਦੇ ਇਸ ਮੌਸਮ 'ਚ ਆ ਕੇ ਹੜ੍ਹਾਂ ਦੇ ਨਾਲ ਬਹੁਤ ਜ਼ਿਆਦਾ ਨੁਕਸਾਨ ਹੁੰਦਾ। ਸੋ ਪਾਣੀ ਦੀ ਮੈਨੇਜਮੈਂਟ ਕਰਨੀ, ਪਾਣੀ ਨੂੰ ਸਾਫ਼ ਰੱਖਣਾ ਤੇ ਹਰ ਘਰ ਤੱਕ ਪੀਣ ਵਾਲਾ ਪਾਣੀ ਤੇ ਹਰ ਖੇਤ ਦੇ ਵਿੱਚ ਸਿੰਜਣ ਵਾਲਾ ਪਾਣੀ ਪਹੁੰਚਾਉਣ ਦੀ ਜੋ ਸਾਡੀ ਜ਼ਿੰਮੇਵਾਰੀ ਹੈ ਸਰਕਾਰਾਂ ਦੀ, ਉਹਦੇ ਤੇ ਪ੍ਰੈਸ਼ਰ ਪਾਉਣ ਦੀ ਲੋਕਾਂ ਦੀ ਜ਼ਿੰਮੇਵਾਰੀ। ਦੇਖੋ, ਪਿਛਲੇ ਦਿਨਾਂ ਤੋਂ ਇਹਨਾਂ ਨੇ ਅੱਠ ਕਾਲਜਾਂ ਨੂੰ ਆਟੋਨੋਮਸ ਕਰਨ ਦੀ ਕੋਸ਼ਿਸ਼ ਕੀਤੀ, ਲੋਕਾਂ ਨੇ ਰੌਲਾ ਪਿਆ, ਸਰਕਾਰ ਨੂੰ ਵਾਪਸ ਲੈਣਾ ਪਿਆ। ਕੇਂਦਰ ਸਰਕਾਰ ਨੇ ਲੇਟਰਲ ਐਂਟਰੀ ਆਈਏਐਸ ਦੇਣ ਦੀ ਕੋਸ਼ਿਸ਼ ਕੀਤੀ, ਲੋਕਾਂ ਨੇ ਰੌਲਾ ਪਾਇਆ, ਉਹਨਾਂ ਨੂੰ ਵਾਪਸ ਲੈਣਾ ਪਿਆ। ਇਸੇ ਤਰ੍ਹਾਂ ਵਕਫ ਬੋਰਡ ਦੇ ਉੱਤੇ ਕੇਂਦਰ ਸਰਕਾਰ ਨੇ ਬਿੱਲ ਲਿਆਉਣ ਦੀ ਕੋਸ਼ਿਸ਼ ਕੀਤੀ, ਲੋਕਾਂ ਨੇ ਰੌਲਾ ਪਾਇਆ, ਵਾਪਸ ਲੈਣਾ ਪਿਆ। ਸੋ ਇਸ ਕਰਕੇ ਜਦੋਂ ਅਸੀਂ ਅੱਜ ਲੁਧਿਆਣੇ ਦੇ ਵਿੱਚ ਇਕੱਠੇ ਹੋਏ ਆ, ਬੁੱਢੇ ਨਾਲੇ ਦੇ ਗੰਦੇ ਪਾਣੀ ਦੀ ਸਮੱਸਿਆ ਇਹ ਜਦੋਂ ਤੋਂ ਮੈਂ ਜਵਾਨ ਹੋਇਆ ਉਦੋਂ ਤੋਂ ਹੀ ਸੁਣਦਾ ਆ ਰਿਹਾ। ਔਰ ਲੁਧਿਆਣਾ ਸਾਡਾ ਇੰਡਸਟਰੀਅਲ ਟਾਊਨ ਹੈ, ਇੱਥੋਂ ਬਹੁਤ ਸਾਰੇ ਡਾਈਂਗ ਜਿਹੜੇ ਸਾਡੇ ਯੂਨਿਟ ਨੇ, ਉਹਨਾਂ ਦਾ ਕੈਮੀਕਲਸ ਜਾਂ ਦੂਜਿਆਂ ਦਾ ਵੀ ਜਿਹੜੀ ਪੋਲਿਊਸ਼ਨ ਹੈ, ਦੂਜੇ ਯੂਨਿਟ ਦੀ ਜਿਹੜੀ ਪੋਲਿਊਸ਼ਨ ਹੈ, ਉਹ air pollution plus water pollution ਦੋਨੋਂ ਚੀਜ਼ਾਂ ਦੇ ਰੂਪ ਦੇ ਵਿੱਚ ਸਾਹਮਣੇ ਆ ਰਹੀ ਹੈ। ਵਾਟਰ ਪੋਲਿਊਸ਼ਨ ਦਾ ਅੱਜ ਮੁੱਦਾ ਜਿਹੜਾ ਇਹਨਾਂ ਸਾਡੀਆਂ ਜਥੇਬੰਦੀਆਂ ਇਹ 'ਚ ਹਿੱਸਾ ਲੈ ਰਹੀਆਂ ਨੇ। ਅਸੀਂ ਚਾਹੁੰਦੇ ਹਾਂ ਕਿ ਪਾਣੀ ਹੈ ਜਿਹੜਾ, ਇਸ ਪਾਣੀ ਨੂੰ ਬਲਕਿ ਉਹ ਇੰਡਸਟਰੀ ਯੂਨਿਟ ਨੇ ਜਿਹੜੇ, ਉਹ ਇਸ ਤਰੀਕੇ ਨਾਲ ਗੰਦਲਾ ਨਾ ਕਰਨ ਜਾਂ ਉਹਨਾਂ ਦਾ ਕੋਈ ਇੰਤਜ਼ਾਮ ਕੀਤਾ ਜਾਵੇ। ਸਿਰਫ ਪੈਂਤੀ ਛੱਤੀ ਕਿਲੋਮੀਟਰ ਦਾ ਪੰਧ ਹੈ ਇਸ ਨਾਲੇ ਦਾ। ਸੋ ਇਹ ਛੱਤੀ ਇੱਥੋਂ ਥੋੜੀ ਦੂਰ ਜਾ ਕੇ ਸਤਲੁਜ ਚ ਪੈ ਜਾਂਦਾ। ਸਤਲੁਜ ਦਾ ਪਾਣੀ ਵੀ ਕਾਲਾ ਹੁੰਦਾ, ਇਹਦਾ ਤਾਂ ਕਾਲਾ ਵਗ ਹੀ ਰਿਹਾ। ਸੋ ਇਹਨਾਂ ਨੇ ਬਹੁਤ ਵਧੀਆ ਮੋਰਚਾ ਉਠਾਇਆ, ਕਾਲੇ ਪਾਣੀ ਦਾ ਮੋਰਚਾ। ਸੋ ਇਹ ਮੋਰਚੇ ਦੇ ਵਿੱਚ ਕ੍ਰਾਂਤੀਕਾਰੀ ਕਿਸਾਨ ਯੂਨੀਅਨ ਵੱਲੋਂ ਆਪਣੇ ਸਾਥੀਆਂ ਦੇ ਨਾਲ ਅਸੀਂ ਸ਼ਾਮਲ ਹੋਏ ਹਾਂ ਔਰ ਆਸ ਕਰਦੇ ਹਾਂ ਕਿ ਇਹ ਮੋਰਚਾ ਜਿਹੜਾ ਇਹ ਕਾਮਯਾਬ ਹੋਊਗਾ ਔਰ ਅਸੀਂ ਇਸ ਗੰਦਲੇ ਪਾਣੀ ਦੇ ਜਿਹੜੀ ਰਾਜਨੀਤਿਕ ਤੌਰ ਤੇ ਜੋ ਇੰਡਸਟਰੀਅਲਿਸਟਾਂ ਦੇ ਸਮਝ ਨਹੀਂ ਪੈਂਦਾ, ਲੋਕਾਂ ਨੂੰ ਪੈਂਦਾ, ਜਿਨ੍ਹਾਂ ਨੂੰ ਟਾਈਫਾਇਡ ਦੀ ਬਿਮਾਰੀ, ਉਲਟੀਆਂ ਟੱਟੀਆਂ ਦੀ ਬਿਮਾਰੀ, ਪੀਲੀਏ ਦੀ ਬਿਮਾਰੀ ਲੱਗ ਜਾਂਦੀ ਹੈ, ਕੈਂਸਰ ਦੀ ਬਿਮਾਰੀ ਹੁੰਦੀ ਹੈ। ਸੋ ਉਹਨਾਂ ਸਾਰੀਆਂ ਤੋਂ ਛੁਟਕਾਰਾ ਪਾਉਣ ਲਈ ਇਹਦੇ ਗੰਦਲੇਪਨ ਨੂੰ ਰੋਕਣਾ ਬਹੁਤ ਜ਼ਰੂਰੀ ਹੈ।
ਤਾਂ ਜੋ ਪੰਜਾਬ ਦੇ ਮੁੱਖ ਮੰਤਰੀ ਨੇ ਜਾਂ ਵਿਧਾਨ ਸਭਾ ਦੇ ਸਪੀਕਰ ਕੁਲਤਾਰ ਸੰਧਵਾਂ, ਉਹ ਜਦੋਂ ਸਰਕਾਰ 'ਚ ਨਹੀਂ ਸੀ ਇੱਥੇ ਹੀ ਬਲੀਪੁਰ ਪਿੰਡ 'ਚ ਆਉਂਦੇ ਰਹੇ ਨੇ, ਜਿੱਥੇ ਬੁੱਢਾ ਨਾਲਾ ਸਤਲੁਜ ਦਰਿਆ ਦੇ ਵਿੱਚ ਮਿਕਸ ਹੁੰਦਾ। ਕੀ ਲੱਗਦਾ ਹੁਣ ਸਰਕਾਰ 'ਚ ਵੀ ਆ ਕੇ ਮਸਲਾ ਹੱਲ ਕਿਉਂ ਨਹੀਂ ਹੁੰਦਾ?
ਦੇਖੋ, ਮਸਲਾ ਅਸਲ 'ਚ ਧਿਰਾਂ ਜਿਹੜੀਆਂ ਹੁੰਦੀਆਂ ਨੇ, ਧਿਰਾਂ ਜਿਹੜੀਆਂ ਨੇ, ਇੰਡਸਟਰੀਅਲਿਸਟਾਂ ਦੀ ਲੌਬੀ ਬਹੁਤ ਤਕੜੀ ਹੁੰਦੀ ਆ। ਜਿਹੜੇ ਪੂੰਜੀਪਤੀ ਲੋਕ ਨੇ, ਜਿਵੇਂ ਖੇਤੀ ਦੇ ਬਾਰੇ, ਖੇਤੀ ਦਾ ਨਿੱਜੀਕਰਨ ਕਰਨ ਲਈ, ਕਾਰਪੋਰੇਟਾਈਜੇਸ਼ਨ ਕਰਨ ਲਈ ਵੱਡੇ ਘਰਾਣੇ ਬਹੁਤ ਜ਼ੋਰ ਲਾਉਂਦੇ ਨੇ, ਉਹਨਾਂ ਕੋਲ ਪੈਸਾ ਬਹੁਤ ਹੁੰਦਾ, ਤਾਕਤ ਬੜੀ ਹੁੰਦੀ ਹੈ। ਇਸੇ ਤਰ੍ਹਾਂ ਇਹਦੇ ਅੰਦਰ ਵੀ ਇੱਕ ਰਾਜਨੀਤੀ। ਨੰਬਰ ਦੋ ਇਹ ਹੈ ਕਿ ਤੁਹਾਡੀ ਜਿਹੜੀ ਰਣਨੀਤੀ ਹੈ ਜਾਂ ਤੁਹਾਡੀ ਜਿਹੜੀ ਪਹੁੰਚ ਕੀ ਹੈ, ਜਿਹੜੀਆਂ ਪਾਰਟੀਆਂ ਨੇ, ਜਿਵੇਂ ਐਮਐਲਏ ਨੇ ਆਪਣਾ ਹੀ ਧਰਿਆ ਹੋਇਆ ਨੀਂਹ ਪੱਥਰ ਹੈ ਜਿਹੜਾ ਤੋੜਤਾ, ਬਿਊਰੋਕ੍ਰੇਸੀ ਨੂੰ ਉਹਨੇ ਦੋਸ਼ੀ ਠਹਿਰਾਇਆ। ਸੋ ਇਹ ਜਿਹੜਾ ਆਪਣੇ ਆਪ ਦੇ ਵਿੱਚ ਮੂੰਹ ਬੋਲਦੀ ਤਸਵੀਰ ਹੈ ਕਿ ਕਿਵੇਂ ਜਿਹੜਾ ਸਾਡਾ ਇਹ ਪ੍ਰਬੰਧ ਹੈ, ਇਹਦੇ ਵਿੱਚ ਜਿਹੜੇ ਚੁਣੇ ਹੋਏ ਨੁਮਾਇੰਦੇ ਨੇ ਉਹ ਵੀ ਇਸ ਗੱਲ ਦਾ ਵਿਰੋਧ ਕਰਨ ਲਈ ਜਾਂ ਬਗਾਵਤ ਕਰਨ ਲਈ ਆਏ ਹੋਏ ਨੇ। ਔਰ ਪੰਜਾਬ ਦੇ ਵਿੱਚ ਜਿਸ ਕਿਸਮ ਦੀ ਇਹ ਸਰਕਾਰ ਦੀਆਂ ਕਾਰਗੁਜ਼ਾਰੀਆਂ ਨੇ, ਬਿਲਕੁਲ ਬਲਕਿ ਭ੍ਰਿਸ਼ਟਾਚਾਰ ਨੱਕੋ ਨੱਕ ਭਰਿਆ ਹੋਇਆ, ਜਿਹੜੀਆਂ ਜ਼ਮੀਨਾਂ ਨੇ ਉਹਨਾਂ ਨੂੰ ਬੇਨਾਮੀਆਂ ਖਰੀਦ ਰਹੇ ਨੇ, ਮੁਖਤਿਆਰਨਾਮੇ ਕਿਸੇ ਨੂੰ ਦੇ ਰਹੇ ਨੇ, ਹਰ ਤਰ੍ਹਾਂ ਦੀ ਭ੍ਰਿਸ਼ਟਾਚਾਰੀ ਇਹਨਾਂ ਨੇ ਲੈ ਕੇ ਚੇਅਰਮੈਨਾਂ ਤੋਂ, ਮੈਂ ਮੈਂ ਮਤਲਬ ਕਿ ਨਾਂ ਨਹੀਂ ਲੈਣਾ, ਚੇਅਰਮੈਨਾਂ ਤੋਂ ਲੈ ਕੇ ਐਮਐਲਏ ਮੰਤਰੀਆਂ ਤੱਕ ਉਹਨਾਂ ਦਾ ਸਟਾਫ ਸਾਰਾ ਨੱਕੋ ਨੱਕ ਭਰਿਆ ਹੋਇਆ। ਔਰ ਲੋਕ ਨੇ ਜਿਹੜੇ ਉਹਨਾਂ ਨੂੰ ਚਾਹੇ ਪਾਣੀ ਦਾ ਮਸਲਾ, ਚਾਹੇ ਪਾਣੀ ਦੇ ਪ੍ਰਬੰਧ ਦਾ ਮਸਲਾ, ਚਾਹੇ ਦਰਿਆਈ ਪਾਣੀਆਂ ਦਾ ਮਸਲਾ, ਇਹ ਪੰਜਾਬ ਦੇ ਲੋਕ ਲੜਨਗੇ। ਆ ਨੌ ਕਾਲਜ ਸੀ ਜਿਹੜੇ ਆਟੋਨੋਮਸ ਹੋਣ ਜਾ ਰਹੇ ਸੀ, ਲੋਕਾਂ ਨੇ ਵਾਪਸ ਕਰਾਏ ਨੇ। ਔਰ ਇਸੇ ਤਰ੍ਹਾਂ ਮੈਂ ਜਿਵੇਂ ਤੁਹਾਨੂੰ ਪਹਿਲਾਂ ਦੱਸਿਆ ਕਿ ਇਹ ਮਸਲੇ ਲੋਕਾਂ ਦੀ ਤਾਕਤ ਦੇ ਨਾਲ ਹੱਲ ਹੋਣਗੇ।
ਡਾਕਟਰ ਸਾਹਿਬ, ਤੁਸੀਂ ਕਿਹਾ ਕਿ ਇੰਡਸਟਰੀਆਂ ਪੋਲਿਊਸ਼ਨ ਕਰ ਰਹੀਆਂ ਨੇ, ਜੋ ਪੰਜਾਬ ਦੇ ਮੁੱਖ ਮੰਤਰੀ ਨੇ ਉਹ ਤਾਂ ਕਹਿ ਰਹੇ ਨੇ ਪੰਜਾਬ ਦੇ ਵਿੱਚ ਨਵੀਂ ਇੰਡਸਟਰੀ ਆਉਣ ਦੀ ਤਿਆਰੀ ਚੱਲ ਰਹੀ ਆ।
ਨਹੀਂ, ਇੰਡਸਟਰੀ ਆਵੇ ਜੀ, ਆਉਣੀ ਚਾਹੀਦੀ ਹੈ ਇੰਡਸਟਰੀ, ਰੁਜ਼ਗਾਰ ਵਾਸਤੇ ਇੰਡਸਟਰੀ ਆਉਣੀ ਚਾਹੀਦੀ ਹੈ, ਲੇਕਿਨ ਇੰਡਸਟਰੀ ਜਿਹੜੀ ਹੋਣੀ ਚਾਹੀਦੀ ਹੈ ਉਹ ਲੋਕ ਪੱਖੀ, ਲੋਕਾਂ ਦੀਆਂ ਸਿਹਤ ਨੂੰ ਧਿਆਨ 'ਚ ਰੱਖ ਕੇ। ਪੋਲਿਊਸ਼ਨ ਦੇ ਬਹੁਤ ਸਾਰੇ ਬਾਹਰਲੇ ਮੁਲਕਾਂ 'ਚ ਮੈਂ ਵੀ ਜਾ ਕੇ ਆਇਆ, ਤੁਸੀਂ ਵੀ ਗਏ ਹੋਵੋਗੇ, ਉੱਥੇ ਸਭ ਤੋਂ ਵੱਧ ਇੰਡਸਟਰੀਅਲਾਈਜ਼ਡ ਦੇਸ਼ ਨੇ, ਉੱਥੇ ਕਿਉਂ ਨਹੀਂ ਪੋਲਿਊਸ਼ਨ? ਸੋ ਉਹਦੇ ਪ੍ਰਬੰਧ ਪਹਿਲਾਂ ਹੋਣ, ਉਸ ਤੋਂ ਬਾਅਦ ਕੋਈ ਇੰਡਸਟਰੀ ਜਿਹੜੀ ਲੱਗੇ।